ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ। ਸੋ ਅੱਜ ਜਿਹੜੀ ਮੈਂ ਵੀਡੀਓ ਬਣਾਉਣ ਬੈਠੀ ਹਾਂ, ਮਤਲਬ ਕਿ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਦਿਨ ਆ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਮਤਲਬ ਇੱਦਾਂ ਮਤਲਬ ਪਹਿਲਾਂ ਨਾ ਜਦੋਂ ਮਤਲਬ ਆਪਾਂ ਨਿਊਜ਼ ਸੁਣਦੇ ਸੀ ਚੈਨਲ 'ਤੇ, ਮਤਲਬ ਮੈਨੂੰ ਫੇਕ ਲੱਗਦਾ ਸੀ ਕਿ ਚਲੋ ਜਦੋਂ ਤੱਕ ਹੈ ਨਾ ਵੀ ਵੀ ਹੁਣ ਜਦੋਂ ਸਾਰੇ ਚੈਨਲਾਂ ਨੇ ਨਿਊਜ਼ ਚੱਕ ਲਈ ਹੈ ਨਾ, ਇੱਕਦਮ ਹੈ ਨਾ ਮਤਲਬ ਇਹ ਨਿਊਜ਼ ਆਈ, ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੋਈ। ਅਤੇ ਮੈਂ ਤਾਂ ਨਾ ਮਤਲਬ ਦੇਖਣ ਹੀ ਲੱਗੀ ਬੈਠ ਕੇ ਵੀਡੀਓ, ਅਤੇ ਕਾਫੀ ਜ਼ਿਆਦਾ ਵੀਡੀਓਸ ਆ ਰਹੀਆਂ ਸੀ, ਮੈਂ ਦੇਖ ਰਹੀ ਸੀ ਵੀਡੀਓਜ਼ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਆ ਹੈ ਨਾ ਕਿ ਜਿਵੇਂ ਬਾਬਾ ਜੀ ਨੇ ਮੇਰਾ ਪੁੱਤ ਮੈਨੂੰ ਵਾਪਸ ਕਰਤਾ ਸੀ ਇੱਕ ਸਾਲ ਦੇ ਅੰਦਰ ਅੰਦਰ, ਡੇਢ ਕੁ ਸਾਲ ਲੱਗਿਆ ਮੈਨੂੰ ਹੈ ਨਾ, ਉਸ ਤੋਂ ਬਾਅਦ ਤਰਨ ਵਾਪਸ ਆ ਗਿਆ ਸੀਗਾ। ਅਤੇ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਸਿੱਧੂ ਮੂਸੇਵਾਲਾ ਵੀ ਵਾਪਸ ਆ ਚੁੱਕਿਆ। ਮੈਨੂੰ ਵੀ ਸਾਰੇ ਇਹੀ ਕਹਿੰਦੇ ਹੁੰਦੇ ਸੀ ਵੀ ਵੱਡੇ ਪੈਰੀਂ ਚਲਾ ਗਿਆ, ਛੋਟੇ ਪੈਰੀਂ ਵਾਪਸ ਆ ਜਾਊਗਾ, ਤੂੰ ਟੈਨਸ਼ਨ ਨਾ ਲਿਆ ਕਰ। ਪਰ ਤੁਹਾਨੂੰ ਪਤਾ ਹੀ ਆ, ਮੈਂ ਪਿਛਲੀ ਵੀਡੀਓ ਪਾਈ ਸੀਗੀ, ਉਹਦੇ ਵਿੱਚ ਮੈਂ ਤੁਹਾਨੂੰ ਸਾਰਾ ਆਪਣਾ ਮਤਲਬ ਤੁਹਾਡੇ ਨਾਲ ਗੱਲ ਸਾਂਝੀ ਕਰੀ ਸੀ, ਠੀਕ ਹੈ ਨਾ ਜੀ। ਅਤੇ ਦੁੱਖ ਆਪਣੀ ਜਗ੍ਹਾ, ਸੁੱਖ ਆਪਣੀ ਜਗ੍ਹਾ ਹੈ ਨਾ। ਅਤੇ ਚਲੋ ਅੱਜ ਮਤਲਬ ਮਾਤਾ ਨੇ ਜਨਮ ਪੁੱਤਰ ਨੂੰ ਦਿੱਤਾ ਅਤੇ ਇੱਕ ਮਾਂ ਨੂੰ ਪਤਾ ਵੀ ਉਹਦੇ ਲਈ ਕਿੰਨੀ ਖੁਸ਼ੀ ਆ ਹੈ ਨਾ। ਜਦੋਂ ਮੇਰੇ ਘਰ ਮਤਲਬ ਬੇਟਾ ਹੋਇਆ ਸੀ ਨਾ, ਤਰਨ ਨੇ ਜਨਮ ਲਿਆ ਸੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਸੀ, ਮੈਂ ਖੁਸ਼ੀ 'ਚ ਹੀ ਰੋਈ ਜਾਂਦੀ ਸੀ ਇੰਨਾ ਜ਼ਿਆਦਾ, ਮਤਲਬ ਮੈਂ ਤਾਂ ਖੁਸ਼ੀ 'ਚ ਰੋਣਾ ਹੀ ਰੋਣਾ ਸੀ, ਪਰ ਜਿਹੜੇ ਹੋਰ ਸੀਗੇ ਹੈ ਨਾ, ਉਹ ਵੀ ਬਹੁਤ ਜ਼ਿਆਦਾ ਸਾਰੇ ਰਿਸ਼ਤੇਦਾਰ ਰੋ ਰਹੇ ਸੀਗੇ ਹੈ ਨਾ। ਅਤੇ ਅੱਜ ਜਿਹੜੀ ਬਹੁਤ ਹੀ ਜ਼ਿਆਦਾ ਖੁਸ਼ੀ ਦੇ ਦਿਨ ਆ ਅਤੇ ਬਹੁਤ ਜ਼ਿਆਦਾ ਮੈਂ ਖੁਸ਼ ਹਾਂ, ਸਾਰੇ ਖੁਸ਼ ਨੇਗੇ ਹੈ ਨਾ, ਸਾਰੇ ਆਲ ਇੰਡੀਆ ਦੇ ਵਿੱਚ। ਹਾਂ ਪੁੱਤ, ਇੱਕ ਮਿੰਟ, ਤਰਨ ਆ ਗਿਆ ਮੇਰੇ ਕੋਲ। ਹਾਂ, ਹੂੰ ਕੀ ਲੈਣਾ? ਕੀ ਕੀ ਲੈਣਾ? ਕੀ ਪੁੱਤ, ਦੱਸ ਮਾਰ ਕੇ। ਇੱਕ ਮਿੰਟ, ਮੈਂ ਇਹਦੀ ਗੱਲ ਸੁਣ ਲਾਂ। ਹਾਂਜੀ, ਤਰਨ ਮੰਗਦਾ ਸੀਗਾ ਪੈਸੇ ਅਤੇ ਕਹਿੰਦਾ ਮੈਂ ਚੀਜ਼ ਲੈ ਕੇ ਆਉਣੀ ਆ, ਅਤੇ ਮੈਂ ਪੈਸੇ ਦੇ ਦਿੱਤੇ ਨੇ, ਉਹ ਚੀਜ਼ ਲੈ ਕੇ ਆਪਣੇ ਬਿਲਕੁਲ ਨੇੜੇ ਹੀ ਆ ਸ਼ੋਪ, ਉੱਥੋਂ ਚੀਜ਼ ਲੈ ਕੇ ਖਾ ਲੈਂਦੇ ਨੇ। ਸੋ ਆਪਾਂ ਗੱਲ ਕਰਦੇ ਸੀ ਜੀ ਸਿੱਧੂ ਮੂਸੇਵਾਲੇ ਦੀ ਹੈ ਨਾ, ਅਤੇ ਸਿ ਸੁਭਦੀਪ ਸਿੰਘ ਜੀ ਵਾਪਸ ਆ ਗਿਆ, ਠੀਕ ਆ। ਬਹੁਤ ਖੁਸ਼ੀ ਦਾ ਦਿਨ ਆ ਸਾਰੇ ਪੰਜਾਬ ਦੇ ਵਿੱਚ, ਦੁਨੀਆ ਆਲ ਵਰਲਡ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਆ ਹੈ ਨਾ। ਅਤੇ ਆਪਾਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਸਾਰਿਆਂ ਨੂੰ, ਠੀਕ ਆ। ਮੇਰੇ ਯੂਟਿਊਬ ਚੈਨਲ ਵਾਲੇ ਯੂਟਿਊਬ ਚੈਨਲ ਤੋਂ ਮੈਂ ਮਤਲਬ ਵੀਡੀਓ ਬਣਾਉਣੀ ਆ ਹੈ ਨਾ, Everyday Punjab channel ਤੁਹਾਨੂੰ ਸਾਰਿਆਂ ਨੂੰ ਪਤਾ ਅਤੇ ਆਪਾਂ ਵਧਾਈਆਂ ਦਿੰਦੇ ਹਾਂ ਸਾਰਿਆਂ ਨੂੰ ਆਲ ਇੰਡੀਆ ਦੇ ਵਿੱਚ ਹੈ ਨਾ। ਇਹ ਜਿਹੜੀ ਖੁਸ਼ੀ ਦੀ, ਬਹੁਤ ਹੀ ਖੁਸ਼ੀ ਦਾ ਦਿਨ ਆ ਜੀ ਹੈ ਨਾ। ਅਤੇ ਮਤਲਬ ਮਾਤਾ ਪਿਤਾ ਲਈ ਬਹੁਤ ਹੀ ਜ਼ਿਆਦਾ, ਅਤੇ ਪੂਰੀ ਹਵੇਲੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਅਤੇ ਬਹੁਤ ਜ਼ਿਆਦਾ ਮਤਲਬ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਭੰਗੜੇ ਪਾਏ ਜਾ ਰਹੇ ਆ ਨਾ। ਅਤੇ ਮੈਂ ਵੀਡੀਓ ਦੇਖੀ ਨਾ, ਬਹੁਤ ਜ਼ਿਆਦਾ ਵਧੀਆ ਲੱਗਿਆ। ਅਤੇ ਬਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ, ਆਉਣ ਵਾਲੇ ਸ਼ੁਭਦੀਪ, ਠੀਕ ਹੈ ਜੀ, ਬਹੁਤ ਵਧੀਆ ਤਰੱਕੀਆਂ ਕਰੇ, ਪਰਮਾਤਮਾ ਲੰਮੀਆਂ ਉਮਰਾਂ ਬਖਸ਼ੇ ਉਹਨੂੰ ਨਾ, ਤੰਦਰੁਸਤੀਆਂ ਬਖਸ਼ੇ, ਮਾਤਾ ਪਿਤਾ ਨੂੰ ਤੰਦਰੁਸਤੀਆਂ ਬਖਸ਼ੇ ਨਾ।
ਮੈਂ ਮਤਲਬ ਵੀਡੀਓ ਪਾਈ ਸੀਗੀ, ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ, ਮਤਲਬ ਤਰਨ ਹੈ ਨਾ ਛੱਡ ਕੇ ਚਲਾ ਗਿਆ ਸੀਗਾ ਪਰਮਜੀਤ ਸਿੰਘ। ਉਸ ਦਿਨ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਕਿ ਉਸ ਦਿਨ ਨਾ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਅਤੇ ਵੀ ਜਿਸ ਤਰ੍ਹਾਂ ਤੁਹਾਡਾ ਤਰਨ ਵਾਪਸ ਆ ਗਿਆ, ਉਸ ਤਰ੍ਹਾਂ ਤੁਸੀਂ ਵੀ ਅਰਦਾਸ ਕਰੋ ਵੀ ਸ਼ੁਭਦੀਪ ਜਿਹੜਾ ਵਾਪਸ ਆ ਜਾਵੇ। ਅਤੇ ਵਾਹਿਗੁਰੂ ਨੇ ਸੁਣ ਲਈ, ਕਿਉਂਕਿ ਸਾਰੇ ਜਣੇ ਅਰਦਾਸਾਂ ਕਰਦੇ ਸੀਗੇ ਅਤੇ ਸਾਰਿਆਂ ਦੀ ਅਰਦਾਸ ਬਾਬਾ ਜੀ ਨੇ ਸੁਣ ਲਈ। ਅਤੇ ਰੱਬ ਦੇ ਘਰੇ ਦੇਰ ਜ਼ਰੂਰ ਆ, ਅੰਧੇਰ ਨਹੀਂ ਹੈਗਾ ਹੈ ਨਾ। ਤਾਂ ਇਹ ਚੀਜ਼ ਮੈਨੂੰ ਵੀ ਸਾਰੇ ਮਤਲਬ ਕਹਿੰਦੇ ਹੁੰਦੇ ਸੀਗੇ ਹੈ ਨਾ, ਮੇਰੇ ਨਾਲ ਵੀ ਇਹ ਚੀਜ਼ਾਂ ਹੋਈਆਂ ਨੇ, ਸੋ ਮੈਂ ਇਸ ਚੀਜ਼ ਨੂੰ ਹੰਢਾਇਆ ਹੋਇਆ ਵਾ ਅਤੇ ਦੁੱਖ ਵੀ ਮੈਂ ਮਹਿਸੂਸ ਕਰ ਸਕਦੀ ਹਾਂ, ਠੀਕ ਹੈ ਜੀ।
ਅਤੇ ਜਦੋਂ ਸਾਡੇ ਘਰੇ ਬੇਟਾ ਹੋਇਆ ਸੀ, ਉਦੋਂ ਸਾਨੂੰ ਵੀ ਬਹੁਤ ਜ਼ਿਆਦਾ ਸਾਰਿਆਂ ਨੂੰ ਚਾਅ ਚੜ੍ਹਿਆ ਹੋਇਆ ਸੀ, ਬਹੁਤ ਜ਼ਿਆਦਾ ਖੁਸ਼ੀ ਸੀਗੀ। ਅਤੇ ਹੈ ਨਾ, ਬਸ ਮੈਂ ਇਸੇ ਲਈ ਵੀਡੀਓ ਮਤਲਬ ਸ਼ੂਟ ਕਰ ਰਹੀ ਸੀ ਫਰੈਂਡਸ। ਮੈਨੂੰ ਇਹ ਸੀਗਾ ਸੀ ਕਿ ਮੈਂ ਆਪਣੇ ਵੀਵਰਸ ਨਾਲ ਵੀ ਸਾਂਝੀ ਕਰਾਂ ਅਤੇ ਅੱਜ ਬਹੁਤ ਜ਼ਿਆਦਾ ਖੁਸ਼ੀ ਦਾ ਦਿਨ ਆ। ਫਿਰ ਮੈਂ ਇੱਕ ਵਾਰ ਫਿਰ ਤੋਂ ਜਿਹੜਾ ਵਧਾਈ ਦਿੰਦੀ ਹਾਂ, ਬਹੁਤ ਮੈਂ ਅੱਜ ਖੁਸ਼ ਹਾਂ। ਮੈਂ ਉਮੀਦ ਕਰਦੀ ਹਾਂ ਸਾਰੇ ਅੱਜ ਬਹੁਤ ਖੁਸ਼ ਹੋਣਗੇ। ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ। Thank you ਜੀ, ਬਾਏ ਬਾਏ।